ਡਿਪਟੀ ਕਮਿਸ਼ਨਰ ਜਗਰਾਉਂ ਵੱਲੋਂ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਜੋ ਸਾਡੇ ਇਸ ਅੱਤਿਆਚਾਰਾਂ ਦੇ ਸੰਬੰਧ ਵਿੱਚ ਇੱਕ ਸਰਵੇ ਰਿਪੋਰਟ ਭੇਜੀ ਆ, ਉਹ ਰਿਪੋਰਟ ਜਿਹੜੀ ਕੁਝ ਦਿਨ ਪਹਿਲਾਂ ਸਾਨੂੰ ਆਰਟੀਆਈ ਐਕਟ ਅਧੀਨ ਪ੍ਰਾਪਤ ਹੋਈ ਆ ਕਿ ਸਾਡੀਆਂ ਜਥੇਬੰਦੀਆਂ ਲਗਾਤਾਰ ਇਹ ਮੰਗ ਕਰ ਰਹੀਆਂ ਸੀ ਕਿ ਇਹ ਜਿਹੜਾ ਪਰਿਵਾਰ ਆ, ਇੱਕ ਨਹੀਂ ਦੋ ਪਰਿਵਾਰ ਆ ਜਿਹੜੇ ਇਹ ਜਿਹੜੇ ਲਗਾਤਾਰ ਵੀਹ ਸਾਲਾਂ ਤੋਂ ਲੜ ਰਹੇ ਆ ਔਰ ਦੋ ਸਾਲਾਂ ਤੋਂ ਲਗਾਤਾਰ ਧਰਨੇ ਤੇ ਬੈਠੇ ਆ।
ਸਮਾਜਿਕ ਤੌਰ ਤੇ ਉਹਨਾਂ ਨੇ ਬੇਪਰਦ ਕਰਤੇ ਲੋਕ ਕਿ ਹੀਣ ਭਾਵਨਾ ਦੇ ਨਾਲ ਹੀ ਇਹ ਮਰ ਜਾਣ। ਪਰ ਇਹ ਪਰਿਵਾਰ ਨੂੰ ਅਸੀਂ ਸਲੂਟ ਕਰਦੇ ਹਾਂ ਵੀ ਜਿਨ੍ਹਾਂ ਨੇ ਆਪਣੀ ਲੜਾਈ ਜਾਰੀ ਰੱਖੀ ਆ ਤੇ ਅੱਜ ਤੱਕ ਲੜਦੇ ਆ ਰਹੇ ਆ। ਹੁਣ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ ਸਾਡੀ, ਜਿਹਦੇ ਤਹਿਤ ਪਟਵਾਰੀ ਤੋਂ ਲੈ ਕੇ ਏਡੀਸੀ ਤੱਕ ਇੱਕ ਰਿਪੋਰਟ ਤਿਆਰ ਕੀਤੀ ਜਿਹੜੀ ਮੇਰੇ ਹੱਥ 'ਚ ਆ।
ਤੇ ਸਰ, ਅੱਜ ਦਾ ਜੋ ਤੁਸੀਂ ਜੋ ਪ੍ਰੈਸ ਕਾਨਫਰੰਸ ਕੀਤੀ ਆ, ਇਹਦਾ ਕੀ ਮ- ਕੀ ਮਕਸਦ ਸੀ ਤੁਹਾਡਾ ਅੱਜ?
ਅੱਜ ਡਿਪਟੀ ਕਮਿਸ਼ਨਰ, ਵਧੀਕ ਡਿਪਟੀ ਕਮਿਸ਼ਨਰ ਜਗਰਾਉਂ ਵੱਲੋਂ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਜੋ ਸਾਡੇ ਇਸ ਅੱਤਿਆਚਾਰਾਂ ਦੇ ਸੰਬੰਧ ਵਿੱਚ ਇੱਕ ਸਰਵੇ ਰਿਪੋਰਟ ਭੇਜੀ ਆ, ਉਹ ਰਿਪੋਰਟ ਜਿਹੜੀ ਕੁਝ ਦਿਨ ਪਹਿਲਾਂ ਸਾਨੂੰ ਆਰਟੀਆਈ ਐਕਟ ਅਧੀਨ ਪ੍ਰਾਪਤ ਹੋਈ ਆ ਕਿ ਸਾਡੀਆਂ ਜਥੇਬੰਦੀਆਂ ਲਗਾਤਾਰ ਇਹ ਮੰਗ ਕਰ ਰਹੀਆਂ ਸੀ ਕਿ ਇਹ ਜਿਹੜਾ ਪਰਿਵਾਰ ਆ, ਇੱਕ ਨਹੀਂ ਦੋ ਪਰਿਵਾਰ ਆ ਜਿਹੜੇ ਇਹ ਜਿਹੜੇ ਲਗਾਤਾਰ ਵੀਹ ਸਾਲਾਂ ਤੋਂ ਲੜ ਰਹੇ ਆ ਔਰ ਦੋ ਸਾਲਾਂ ਤੋਂ ਲਗਾਤਾਰ ਧਰਨੇ ਤੇ ਬੈਠੇ ਆ, ਇਹਨਾਂ ਦਾ ਜਿਹੜਾ ਹੁਣ ਤੱਕ ਨੁਕਸਾਨ ਹੋ ਗਿਆ ਸਮਾਜਿਕ, ਮਾਨਸਿਕ, ਆਰਥਿਕ, ਰਾਜਨੀਤਿਕ, ਇਹਦਾ ਜਿਹੜਾ ਐਸਸੀ ਐਸਟੀ ਐਕਟ ਦੇ ਰੂਲਾਂ ਮੁਤਾਬਕ ਸਰਵੇ ਕੀਤਾ ਜਾਵੇ। ਇਹ ਸਾਡੀਆਂ ਜਥੇਬੰਦੀਆਂ ਮੰਗ ਕਰ ਰਹੀਆਂ ਸੀ। ਇਸ ਮੰਗ ਦੇ ਉੱਤੇ ਐਸਸੀ ਕਮਿਸ਼ਨ ਨੇ ਪੰਜਾਬ ਸਰਕਾਰ ਦੇ ਅਧਿਕਾਰੀਆਂ ਨੂੰ ਹੁਕਮ ਦਿੱਤਾ ਸੀ ਕਿ ਇਹਦਾ ਸਰਵੇ ਕਰਕੇ ਰਿਪੋਰਟ ਭੇਜੋ। ਉਹ ਰਿਪੋਰਟ ਜਿਹੜੀ ਭੇਜੀ ਆ, ਅੱਜ ਸਾਡੀਆਂ ਜਥੇਬੰਦੀਆਂ ਦੇ ਆਗੂਆਂ ਨੇ ਉਹ ਰਿਪੋਰਟ ਦਾ ਖੁਲਾਸਾ ਕੀਤਾ ਵਾ। ਇਸ ਰਿਪੋਰਟ ਦੇ ਵਿੱਚ ਵਧੀਕ ਡਿਪਟੀ ਕਮਿਸ਼ਨਰ ਜਗਰਾਉਂ ਨੇ ਜੋ ਰਿਪੋਰਟ ਭੇਜੀ ਆ, ਇਸ ਰਿਪੋਰਟ ਦੇ ਵਿੱਚ ਸਾਫ਼ ਇਹ ਗੱਲ ਲਿਖੀ ਗਈ ਆ ਕਿ ਇਹ ਜਿਹੜੇ ਦੋਨੇ ਪਰਿਵਾਰ ਆ, ਇਸ ਪਰਿਵਾਰਾਂ ਦੋਨੇ ਪਰਿਵਾਰਾਂ ਦੇ ਉੱਤੇ ਜਾਤੀ ਵਿਤਕਰੇ ਤਹਿਤ ਅੱਤਿਆਚਾਰ ਹੋਇਆ ਵਾ ਤੇ ਇਹਨਾਂ ਅੱਤਿਆਚਾਰਾਂ ਦੇ ਕਾਰਨ ਇਹਨਾਂ ਦੋਨੇ ਪਰਿਵਾਰਾਂ ਦਾ ਭਾਰੀ ਨੁਕਸਾਨ ਆਰਥਿਕ, ਸਮਾਜਿਕ ਹੋ ਗਿਆ ਵਾ ਤੇ ਇਹ ਜਿਹੜੀ ਰਕਮ ਬਣਦੀ ਆ ਉਹ ਛੇ ਕਰੋੜ ਰੁਪਈਆ ਬਣਦੀ ਆ ਤੇ ਰੂਲਾਂ ਤੇ ਸਰਕਾਰੀ ਹਦਾਇਤਾਂ ਦੇ ਮੁਤਾਬਕ ਇਹ ਜਿਹੜੀ ਰਿਪੋਰਟ ਆ ਜਾਂ ਇਹ ਜਿਹੜੀ ਰਾਸ਼ੀ ਆ ਉਹ ਦੇਣੀ ਬਣਦੀ ਆ। ਇਸ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ। ਇਸ ਤੋਂ ਇਲਾਵਾ ਇਸ ਰਿਪੋਰਟ ਦੇ ਵਿੱਚ ਇੱਕ ਹੋਰ ਗੱਲ ਸਾਬਤ ਹੋਈ ਆ ਕਿ ਹੁਣ ਤੱਕ ਧਰਨੇ ਤੇ ਤਾਂ ਅਸੀਂ ਦੋ ਪਰਿਵਾਰ ਬੈਠੇ ਆ, ਪਰ ਪੁਲਿਸ ਪ੍ਰਸ਼ਾਸਨ ਨੇ ਸਿਰਫ ਇੱਕ ਪਰਿਵਾਰ ਦੀ ਹੀ ਜਿਹੜੀ ਜਿਵੇਂ ਕਹਿ ਲਈਏ ਵੀ ਪਰਚਾ ਦਰਜ, ਐਫ ਆਈ ਆਰ ਦਰਜ ਕੀਤੀ ਸੀ। ਦੂਜਾ ਪਰਿਵਾਰ ਮੇਰੇ ਭਰਾ ਦਰਸ਼ਨ ਸਿੰਘ ਤੇ ਮਨਪ੍ਰੀਤ ਕੌਰ ਦਾ ਜਿਹੜਾ ਪਰਿਵਾਰ ਆ, ਉਹਨਾਂ ਨੂੰ ਜਿਹੜਾ ਨਜਾਇਜ਼ ਹਿਰਾਸਤ ਵਿੱਚ ਰੱਖਿਆ, ਅਤਿਆਚਾਰ ਕੀਤੇ, ਨਾਬਾਲਗ ਬੱਚਿਆਂ ਨੂੰ ਚੱਕਿਆ, ਝੂਠੇ ਮੁਕੱਦਮੇ ਪਾਏ, ਬਿਲਕੁਲ ਉਵੇਂ ਜਿਵੇਂ ਸਾਡੇ ਤੇ ਪਾਏ, ਤਾਂ ਉਸ ਪਰਿਵਾਰ ਨੂੰ ਸਾਡੇ ਨੂੰ ਇਸ ਐਫ ਆਈ ਆਰ ਦੇ ਵਿੱਚ ਸ਼ਾਮਲ ਹੀ ਨਹੀਂ ਕੀਤਾ, ਜਾਣ ਬੁੱਝ ਕੇ ਉਹਨਾਂ ਨੇ ਪਾਸੇ ਕੱਢਤਾ। ਜਦੋਂ ਕਿ ਸਾਡੇ ਉਸ ਪਰਿਵਾਰ ਵੱਲੋਂ ਲਗਾਤਾਰ ਚਿੱਠੀਆਂ ਪੱਤਰ ਕੀਤੇ ਗਏ ਔਰ ਬਿਆਨ ਲਏ ਗਏ ਔਰ ਮੈਂ ਖੁਦ ਵੀ ਬਿਆਨ ਦਿੱਤੇ, ਪਰ ਬਾਵਜੂਦ ਇਸ ਦੇ ਪੁਲਿਸ ਨੇ ਜਾਣ ਬੁੱਝ ਕੇ ਮੇਰੀ ਜਿਹੜੀ ਭੈਣ ਦੇ ਦੇ ਮੌਤ ਹੋਈ ਉਹਦੇ ਸੰਬੰਧ 'ਚ ਤਾਂ ਪਰਚਾ ਦਰਜ ਕਰਤਾ, ਪਰ ਭਰਜਾਈ ਦੇ ਜਾਂ ਪਰਿਵਾਰ ਦੇ ਅਤਿਆਚਾਰਾਂ ਦਾ ਪਰਚਾ ਦਰਜ ਨਹੀਂ ਕੀਤਾ। ਜਦੋਂ ਕਿ ਇਹ ਜਿਹੜੀ ਹੁਣ ਰਿਪੋਰਟ ਅੱਜ ਆਈ ਹੈ ਸਾਡੇ ਸਾਹਮਣੇ, ਇਸ ਰਿਪੋਰਟ ਦੇ ਵਿੱਚ ਦੋਨਾਂ ਪਰਿਵਾਰਾਂ ਦੀ ਗੱਲ ਕੀਤੀ ਗਈ, ਦੋਨਾਂ ਪਰਿਵਾਰਾਂ ਦੇ ਉੱਤੇ ਅਤਿਆਚਾਰਾਂ ਦੀ ਗੱਲ ਕੀਤੀ ਗਈ। ਮੇਰਾ ਕਹਿਣ ਦਾ ਮਤਲਬ ਇਹ ਹੋਇਆ ਕਿ ਇਹ ਜਿਹੜੀ ਸਿਵਲ ਪ੍ਰਸ਼ਾਸਨ ਦੀ ਰਿਪੋਰਟ ਆ, ਇਹਨੇ ਪੁਲਿਸ ਪ੍ਰਸ਼ਾਸਨ ਨੂੰ ਸਿੱਧੇ ਰੂਪ ਦੇ ਵਿੱਚ ਸਾਫ਼ ਸੁਥਰੇ ਢੰਗ ਦੇ ਨਾਲ ਝੂਠਾ ਸਾਬਤ ਕਰਤਾ। ਮੈਂ ਇਹ ਵੀ ਦੱਸਣਾ ਚਾਹੁੰਦਾ, ਇਸ ਤੋਂ ਪਹਿਲਾਂ ਦੋ ਹਜ਼ਾਰ ਛੇ ਦੇ ਵਿੱਚ ਸੀਆਈਡੀ ਦੀ ਰਿਪੋਰਟ ਨੇ ਇਹ ਪੁਲਿਸ ਦਾ ਝੂਠ ਨੰਗਾ ਕੀਤਾ ਸੀ ਕਿ ਦੋਨਾਂ ਪਰਿਵਾਰਾਂ ਦੇ ਉੱਤੇ ਅਤਿਆਚਾਰ ਹੋਇਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਡੀਜੀਪੀ ਰਜਿੰਦਰ ਸਿੰਘ ਮਨੁੱਖੀ ਅਧਿਕਾਰ ਕਮਿਸ਼ਨ ਦੇ ਡੀਜੀਪੀ ਸੀ, ਉਹਨਾਂ ਨੇ ਆਪਦੀ ਰਿਪੋਰਟ ਦੇ ਵਿੱਚ ਦੋਨਾਂ ਪਰਿਵਾਰਾਂ ਦੇ ਉੱਤੇ ਅਤਿਆਚਾਰਾਂ ਦੀ ਗੱਲ ਕੀਤੀ ਸੀ। ਤੀਜੇ ਨੰਬਰ ਦੇ ਉੱਤੇ ਕੌਮੀ ਕਮਿਸ਼ਨ ਨੇ ਆਪਦੇ ਹੁਕਮਾਂ ਦੇ ਵਿੱਚ ਇਹ ਗੱਲ ਕਹੀ ਸੀ। ਤੇ ਹੁਣ ਇਹ ਜਿਹੜੀ ਸਿਵਲ ਪ੍ਰਸ਼ਾਸਨ ਦੀ ਰਿਪੋਰਟ ਆ, ਇਹਨੇ ਵੀ ਇਹ ਗੱਲ ਸਾਬਤ ਕੀਤੀ ਆ ਕਿ ਦੋਨਾਂ ਪਰਿਵਾਰਾਂ ਦੇ ਉੱਤੇ ਅਤਿਆਚਾਰ ਹੋਇਆ ਤੇ ਦੋਨਾਂ ਪਰਿਵਾਰਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਔਰ ਦੋਨਾਂ ਪਰਿਵਾਰਾਂ ਦੇ ਸੰਬੰਧ ਵਿੱਚ ਕਾਨੂੰਨੀ ਕਾਰਵਾਈ ਕਰਦੇ ਹੋਏ ਜਿਹੜੇ ਦੋਸ਼ੀ ਆ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ।
ਸਰ, ਤੁਸੀਂ ਮੰਨਦੇ ਆ ਕਿ ਵੀ ਜੋ ਉਹਨਾਂ ਨੂੰ ਗੁਨਾਹਗਾਰ ਸਾਬਤ ਕਰ ਦਿੱਤਾ ਗਿਆ ਵਾ?
ਬਿਲਕੁਲ, ਦੇਖੋ ਡੀਸੀ ਏਡੀਸੀ ਤੋਂ ਵੱਡੇ ਅਫਸਰ ਹੋਰ ਕਿਹੜੇ ਹੋ ਸਕਦੇ ਆ?
ਕੀ ਅਰੈਸਟ ਹੋਊਗੀ ਹੁਣ ਉਹਨਾਂ ਦੀ?
ਬਿਲਕੁਲ, ਇਹ ਅਲਟੀਮੇਟਲੀ ਇਹ ਰਿਪੋਰਟਾਂ ਉੱਪਰ ਸਰਕਾਰ ਕੋਲੇ ਜਾਂ ਦਿੱਲੀ ਕਮਿਸ਼ਨ ਕੋਲੇ ਜਾਣੀਆਂ, ਉੱਥੋਂ ਫੇਰ ਆਰਡਰ ਆਉਣੇ ਆ ਤੇ ਇਹ ਇਹਨਾਂ ਰਿਪੋਰਟਾਂ ਦੇ ਮੁਤਾਬਕ ਜਿਹੜੇ ਦੋਸ਼ੀ ਆ ਇੱਕ ਨਾ ਇੱਕ ਦਿਨ ਕਾਨੂੰਨੀ ਸ਼ਿਕੰਜੇ ਦੇ ਵਿੱਚ ਜਣ ਦੀ ਸੀਖਾਂ ਪਿੱਛੇ ਬੰਦ ਹੋਣਗੇ ਹੋਣਗੇ ਔਰ ਇਹ ਗੱਲ ਦਾ ਸਾਨੂੰ ਦ੍ਰਿੜ ਵਿਸ਼ਵਾਸ ਹੈ।
ਤੁਹਾਨੂੰ ਜੋ ਰਿਪੋਰਟਾਂ ਦਿੱਤੀ ਗਈਆਂ ਉਹਨਾਂ ਤੇ ਹੁਣ ਵਿਸ਼ਵਾਸ ਹੈ?
ਬਿਲਕੁਲ, ਰਿਪੋਰਟਾਂ ਦੇ ਉੱਤੇ ਤਾਂ ਸਾਫ਼ ਆ, ਇਹ ਤਾਂ ਮਤਲਬ ਸਾਬਤ ਹੋਈ ਹੈ ਤਾਂ ਗੱਲ।
ਮੇਰਾ ਨਾਮ ਦਰਸ਼ਨ ਸਿੰਘ ਧਾਲੀਵਾਲ। ਮੈਂ ਅਸੀਂ ਪੀੜਤ ਪਰਿਵਾਰ ਹਾਂ ਜੀ ਦੋ। ਇਹਦੇ ਚ ਇਹ ਜਿਹੜਾ ਸਿਟੀ ਥਾਣੇ ਮੂਹਰੇ ਧਰਨਾ ਲੱਗਾ, ਇਹ ਤੇਈ ਮਾਰਚ ਦੋ ਹਜ਼ਾਰ ਬਾਈ ਤੋਂ ਸ਼ੁਰੂ ਹੋਇਆ ਹੈ। ਲੜਕੀ ਕੁਲਵੰਤ ਕੌਰ ਜਿਹੜੀ ਸਾਡੀ ਭੈਣ, ਚਚੇਰੀ ਭੈਣ ਸੀ ਮੇਰੀ, ਉਹਦੀ ਮੌਤ ਤੋਂ ਬਾਅਦ ਇਹ ਗੱਲ ਐਕਚੁਅਲ ਇਸ ਤਰ੍ਹਾਂ ਸ਼ੁਰੂ ਹੋਈ ਵੀ ਜਿਹੜੇ ਉਸ ਟਾਈਮ ਦੇ ਦੋ ਹਜ਼ਾਰ ਪੰਜ ਦੇ ਇੱਥੇ ਪੁਲਿਸ ਅਫਸਰ ਸੀ ਚਾਰ, ਐਸਐਸਪੀ, ਡੀਐਸਪੀ, ਆਪਣੇ ਆਪ ਨੂੰ ਕਹਾਉਣ ਵਾਲਾ ਥਾਣੇਦਾਰ ਅਖੌਤੀ ਥਾਣੇਦਾਰ ਤੇ ਆਪਣੇ ਆਪ ਨੂੰ ਕਹ- ਅਖੌਤੀ ਏਐਸਆਈ, ਇਹ ਚਾਰੇ ਬੰਦੇ ਦੇ ਨਾਲ ਇਹਨਾਂ ਨੇ ਨਾਲ ਹੋਰ ਬੰਦੇ ਰਲਾਏ ਹੋਏ ਸੀ, ਇੱਕ ਟੀਮ ਬਣਾਈ ਹੋਈ ਸੀ ਲੁੱਟਣ ਤੇ ਕੁੱਟਣ ਦੀ। ਇਹ ਕੀ ਕਰਦੇ ਸੀ? ਦਿਨੇ ਰੇਕੀ ਕਰਦੇ ਸੀ ਵੀ ਆਪਾਂ ਕਿਹਨੂੰ ਫੜ ਕੇ ਲਿਆਉਣਾ ਹੈ ਤੇ ਰਾਤ ਨੂੰ ਉਹਦੇ ਤੇ ਕੁਟਾਪਾ ਚਾੜ੍ਹਨਾ ਹੈ, ਉਹਦੇ ਨਾਲ ਸੌਦੇਬਾਜ਼ੀ ਕਰਨੀ ਹੈ ਤੇ ਦਿਨੇ ਉਹਨੂੰ ਛੱਡ ਦੇਣਾ। ਇਹ ਗੱਲ ਹੁੰਦੀ ਹੁੰਦੀ ਸਾਡੇ ਕੋਲੇ ਅਸੀਂ ਮੈਂ ਜਥੇਬੰਦੀਆਂ 'ਚ ਕੰਮ ਕਰਦਾ ਸੀ, ਮੈਂ ਅਫਸਰ ਵੀ ਸੀ ਟੈਲੀਫੋਨ ਡਿਪਾਰਟਮੈਂਟ 'ਚ। ਮੇਰੇ ਘਰ ਵਾਲੀ ਅਹ, ਮਹਿਲਾ ਕਾਂਗਰਸ ਦੀ ਪ੍ਰਧਾਨ ਸੀ ਮਨਪ੍ਰੀਤ ਕੌਰ ਧਾਲੀਵਾਲ, ਤੇ ਕਾਂਗਰਸ ਦਾ ਹੀ ਰਾਜ ਸੀ। ਅਸੀਂ ਇਹ ਤੇ ਇਤਰਾਜ਼ ਕਰਦੇ ਸੀ ਵੀ ਤੂੰ ਇਸ ਤਰ੍ਹਾਂ ਲੋਕਾਂ ਨਾਲ ਕਿਉਂ ਕਰਦੇ ਆ, ਗਲਤ ਕੰਮ ਕਿਉਂ ਕਰਦੇ ਆ? ਇਹ ਸਾਡੇ ਨਾਲ ਕੁਝ ਰੰਜ ਕਰਦੇ ਸੀ, ਅਫਸਰ ਵੀ ਸਾਡੀ ਕੰਮ ਤੇ ਅੜਿੱਕਾ ਪਾਉਂਦੇ ਆ। ਇਹਨਾਂ ਨੇ ਕੀ ਕੀਤਾ, ਮੈਂ ਜਦੋਂ ਜੁਲਾਈ ਮਹੀਨੇ 'ਚ ਮੇਰੇ ਚਾਚੇ ਦੀ ਲੜਕੀ ਨੂੰ ਤੇ ਮੇਰੀ ਚਾਚੀ ਨੂੰ ਚੱਕ ਲਿਆਂਦਾ ਜ਼ਬਰਦਸਤੀ ਘਰੋਂ। ਉਹਨਾਂ ਨੂੰ ਚੱਕ ਕੇ ਲਿਆ ਕੇ ਉਹਨਾਂ ਨੇ ਇੰਨਾ ਅਤਿਆਚਾਰ ਕੀਤਾ ਵੀ ਲੜਕੀ ਤਾਂ ਮੰਜੇ ਤੇ ਪੈ ਗਈ। ਉਹ ਅਸੀਂ ਦੇਖੋ ਬਿਮਾਰੀ ਉਹ ਪਤਾ ਨਹੀਂ ਲੱਗਦਾ, ਲੜਕੀਆਂ ਕਈ ਛਪਾ ਜਾਂਦੀਆਂ, ਪਰ ਉਹ ਸੋਲਾਂ ਸਤਾਰਾਂ ਸਾਲ ਮੰਜੇ ਤੇ ਪੈ ਕੇ ਉਹਦੀ ਡੈਥ ਹੋ ਗਈ। ਉਹਦਾ ਪਰਚਾ ਦਰਜ ਵੀ ਹੋ ਗਿਆ ਮਰਨ ਤੋਂ ਬਾਅਦ, ਜਦੋਂ ਅਸੀਂ ਲਾਸ਼ ਤਾਂ ਚੌਂਕ 'ਚ ਰੱਖ ਲਈ, ਪਰਚਾ ਦਰਜ ਹੋ ਗਿਆ ਤੇ ਕਰ ਲਾਂਗੇ ਜੀ, ਕਰ ਲਾਂਗੇ, ਪੁਲਿਸ ਸਾਨੂੰ ਟਾਲ ਮਟੋਲ ਕਰਨ ਲੱਗੀ। ਸਾਨੂੰ ਕੀ ਕੀਤਾ ਇਹਨਾਂ ਨੇ, ਉਸੇ ਜਿੱਦ 'ਚ ਵੀ ਇਹ ਬੋਲਣਗੇ, ਇੱਕੀ ਤਰੀਕ ਨੂੰ ਸਾਨੂੰ ਚੱਕ ਲਿਆ ਘਰੋਂ, ਮੈਨੂੰ, ਮੇਰੇ ਪਤਨੀ ਨੂੰ, ਮਨਪ੍ਰੀਤ ਨੂੰ ਤੇ ਮੇਰੇ ਦੋ ਨਾਬਾਲਗ ਬੱਚਿਆਂ ਨੂੰ, ਤੇ ਮੈਨੂੰ ਵੀ ਚੱਕ ਲਿਆ। ਉੱਥੇ ਲੈ ਗਏ ਡੀਐਸਪੀ ਰਮਾਣਾ ਹੁੰਦਾ ਸੀ, ਉਹਨੇ ਕੀ ਕੀਤਾ, ਸਾਡੇ ਨਾਲ ਵੀ ਸੌਦਾ ਕਰਨ ਦੀ ਕੋਸ਼ਿਸ਼ ਕੀਤੀ ਵੀ ਯਾਰ ਹੁਣ ਜਿਹੜਾ ਕੰਮ ਹੋ ਗਿਆ ਉਹ ਤਾਂ ਹੋ ਗਿਆ, ਇਹਨਾਂ ਨਾਲ ਸੌਦੇਬਾਜ਼ੀ ਕਰੀਏ। ਇਹ ਤਿੰਨ ਬੰਦੇ ਰੱਖੇ ਮੇਰੇ ਤੇ ਕਰ ਜੋ, ਇੱਕ ਬਾਬਾ ਸਿੰਘ ਹੌਲਦਾਰ, ਇੱਕ ਰਾਜਵੀਰ ਸਿੰਘ ਏਐਸਆਈ, ਅਖੌਤੀ ਏਐਸਆਈ, ਕਿਉਂਕਿ ਤੇ ਅਖੌਤੀ ਐਸਐਚਓ ਬੱਲ। ਇਹਨਾਂ ਨੇ ਰਾਤ ਨੂੰ ਮੇਰੇ ਨਾਲ ਸੌਦੇਬਾਜ਼ੀ ਕੀਤੀ, ਪੰਜ ਲੱਖ ਰੁਪਏ ਦੀ ਡਿਮਾਂਡ ਰੱਖਤੀ। ਮੈਂ ਕਿਹਾ ਵੀ ਉਹ ਕਾਹਦਾ? ਕਹਿੰਦੇ ਜੀ ਆਪਾਂ ਕੇਸ ਨੂੰ ਤੁਸੀਂ ਕਹਿੰਦੇ ਖਤਮ ਕਰੀਏ ਵੀ ਸਾਡਾ ਕਤਲ ਸਾਡੀ ਲੜਕੀ ਦਾ ਕਿਸੇ ਨੇ ਨਹੀਂ ਕੀਤਾ, ਤਾਂ ਫਿਰ ਪੰਜ ਲੱਖ ਰੁਪਈਆ ਜਿਹੜਾ ਤੁਹਾਨੂੰ ਦੇਣਾ ਪੈਣਾ, ਨਹੀਂ ਤਾਂ ਅਸੀਂ ਤੁਹਾਡੇ ਤੇ ਪਾ ਦਿਆਂਗੇ। ਉਹ ਕੀ ਹੋਇਆ ਕਿ ਮੈਂ ਅਫਸਰ ਸੀ, ਮੈਂ ਕਿਹਾ ਵੀ ਇਹ ਕੀ ਗੱਲ ਹੋਈ, ਇਹ ਤਾਂ ਗੱਲ ਮੈਂ ਉਹਨਾਂ ਦੀ ਗੱਲ ਮੰਨੀ, ਇਹ ਜੀ ਪਿਘਲ ਗਏ ਇਸ ਗੱਲ ਤੋਂ।
ਬਾਬਾ ਜੀ, ਹੁਣ ਹੁਣ ਕੇਸ ਕਿੱਥੇ ਤੱਕ ਖੜਾ ਵਾ? ਹੁਣ ਹੁਣ ਕੀ ਹੈ ਤੁਹਾਡਾ ਹੁਣ?
ਹੁਣ ਇਹ ਕੇਸ ਇੱਥੇ ਤੱਕ ਖੜਾ ਵੀ ਅਸੀਂ ਇਸ ਕੇਸ ਨੂੰ ਕੰਪਲੇਂਟਾਂ ਕਰਦੇ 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 ਨੈਸ਼ਨਲ ਕਮਿਸ਼ਨ ਤੱਕ ਲੈ ਗਏ। ਨੈਸ਼ਨਲ ਕਮਿਸ਼ਨ ਨੇ ਉੱਪਰ ਤੋਂ ਦਿੱਲੀ ਤੋਂ ਇਹ ਸਾਰੇ ਕੇਸ ਨੂੰ ਪੜ੍ਹਦੇ ਪੜ੍ਹਦੇ ਉਹਨਾਂ ਨੂੰ ਇਹ ਕਰਤਾ ਵੀ ਅਹ, ਲੋਕ ਇਹਨਾਂ ਨੂੰ ਦੋਸ਼ੀ ਪਾ ਲਿਆ ਪੁਲਿਸ ਨੂੰ ਵੀ ਪੁਲਿਸ ਨੇ ਬਹੁਤ ਜ਼ਿਆਦਤੀ ਕੀਤੀ ਹੈ। ਤਾਂ ਉਹਨਾਂ ਨੇ ਉੱਥੋਂ ਆਰਡਰ ਕੱਢ ਕੇ ਡੀਜੀਪੀ ਨੂੰ ਤੇ ਵੱਡੇ ਅਫਸਰਾਂ ਨੂੰ ਵੀ ਤੁਸੀਂ ਇਸ ਕੇਸ ਦੇ ਹੱਲ ਕਰੋ, ਆਹ ਪੁਆਇੰਟਾਂ ਦੇ ਮੰਗਾਂ ਤੇ ਕਰੋ, ਜਿਹੜੀਆਂ ਉਹ ਸੱਤ ਪੁਆਇੰਟ ਲਿਖੇ ਹੋਏ ਆ। ਇਹਨਾਂ ਨੇ ਹੌਲੀ ਹੌਲੀ ਕੀ ਕੀਤਾ ਕਿ ਉਹ ਦੋਸ਼ੀਆਂ ਤੋਂ ਫੜਦੇ ਨਹੀਂ, ਉਹ ਆਉਂਦੇ ਆ ਜੀ, ਜਾਂਦੇ ਆ ਜੀ, ਕਰਦੇ ਆ ਜੀ, ਕੁਛ ਨਹੀਂ ਜੀ, ਆਉਂਦੇ ਆ। ਤੇ ਦੂਜੇ ਨੰਬਰ ਤੇ ਜਿਹੜਾ ਮੁਆਵਜ਼ਾ ਸੀ, ਉਹ ਸਿਵਲ ਪ੍ਰਸ਼ਾਸਨ ਦਾ ਕੰਮ ਹੈ। ਉਹ ਸਿਵਲ ਪ੍ਰਸ਼ਾਸਨ ਨੇ ਇੱਕ ਅਹ, ਮੁਆਵਜ਼ੇ ਦਾ ਬਣਾ ਕੇ ਲੋਅਰ ਲੈਵਲ ਤੋਂ, ਗਰਾਊਂਡ ਲੈਵਲ ਤੋਂ ਉਹ ਛੇ ਕਰੋੜ ਰੁਪਈਆ ਦੋਨਾਂ ਪਰਿਵਾਰਾਂ ਨੂੰ ਕਿ ਇਹਨਾਂ ਦਾ ਛੇ ਕਰੋੜ ਦਾ ਨੁਕਸਾਨ ਹੋ ਗਿਆ ਪਿੱਛੇ, ਇਹਨਾਂ ਨੂੰ ਛੇ ਕਰੋੜ ਰੁਪਈਏ ਦੀ ਭਰਪਾਈ ਕੀਤੀ ਜਾਵੇ। ਸਿਰਫ ਇੱਕ ਮੰਗ ਦੋ ਨੰਬਰ ਤੇ। ਬਾਕੀ ਅੱਜ ਅਸੀਂ ਜਿਹੜੀ ਰਿਲੀਜ਼ ਕੀਤੀ ਹੈ, ਉਹ ਰਿਪੋਰਟ ਰਿਲੀਜ਼ ਕੀਤੀ ਹੈ। ਬਾਕੀ ਮੰਗਾਂ ਸਾਡੀਆਂ ਸਟੈਂਡ ਕਰਦੀਆਂ, ਉਹ ਅਸੀਂ ਅਖੀਰ ਤੱਕ ਲੜਾਂਗੇ, ਕਿਉਂਕਿ ਪੁਲਿਸ ਇਹ ਸਮਝਦੀ ਹੈ ਕਿ ਬਈ ਸਾਨੂੰ ਕਿਸੇ ਨੇ ਹੱਥ ਨਹੀਂ ਪਾਇਆ, ਤੇ ਜੇ ਪੁਲਿਸ ਤੁ- ਤੁਸੀਂ ਹੱਥ ਪਾਉਣੇ ਆ ਤੇ ਬਚਦੇ ਤੁਸੀਂ ਵੀ ਨਹੀਂ। ਇਹ ਅਸੀਂ ਕਸਮ ਖਾ ਕੇ ਤੁਰੇ ਆ ਵੀ ਇਨਸਾਫ ਲੈ ਕੇ ਰਵਾਂਗੇ।
ਠੀਕ ਹੈ ਜੀ।
ਵਾਹਿਗੁਰੂ।
ਸਿੰਘ ਕਾਮਰੇਡ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ ਮੈਂ। ਤੇ ਜਿਹੜੀ ਇੱਥੇ ਭੈਣ ਕੁਲਵੰਤ ਕੌਰ ਪੰਦਰਾਂ ਅਠਾਰਾਂ ਸਾਲ ਤੋਂ, ਵੀਹ ਸਾਲ ਤੋਂ ਲੈ ਕੇ ਇਹਨਾਂ ਦਾ ਪਰਿਵਾਰ ਜਿਹੜਾ ਮੁਸੀਬਤ ਦੇ ਵਿੱਚ ਆ, ਖਰਚਾ ਬਹੁਤ ਹੋ ਚੁੱਕਾ। ਦੋਨੇ ਪਰਿਵਾਰ ਆ ਜਿਹੜੇ ਪੀੜਤ ਪਰਿਵਾਰ ਆ, ਅਸੀਂ ਉਹਨਾਂ ਦੀ ਮੰਗ, ਉਹਨਾਂ ਲਈ ਮੰਗ ਮੰਨਦੇ ਆ ਸਰਕਾਰ ਤੋਂ ਵੀ ਇੱਕ ਤਾਂ ਜਿਹੜਾ ਇਹਨਾਂ ਦਾ ਨੁਕਸਾਨ ਇੱਥੇ ਧਰਨੇ ਤੇ ਬਹਿਣਾ ਹੋਇਆ ਤੇ ਘਰਾਂ ਦਾ ਦੋਨਾਂ ਦਾ ਨੁਕਸਾਨ ਹੋਇਆ, ਘਰਾਂ ਦਾ ਉਜਾੜਾ ਹੋ ਗਿਆ, ਉਹਦੀ ਅਸੀਂ ਛੇ ਕਰੋੜ ਦੀ ਮੰਗ ਕਰਦੇ ਹਾਂ। ਜਿਹੜਾ ਇਕਬਾਲ ਸਿੰਘ ਆ ਪੀੜਤ, ਉਹਦੀ ਮੰਗ ਕਰਦੇ ਆ ਵੀ ਉਹਨੂੰ ਨੌਕਰੀ ਦਿੱਤੀ ਜਾਵੇ। ਜਿਹੜੀ ਮਾਤਾ ਸੁਰਿੰਦਰ ਕੌਰ ਆ ਵੀ ਉਹਨਾਂ ਦੀ ਪੈਨਸ਼ਨ ਲਾਈ ਜਾਵੇ। ਤੇ ਜਿਹੜਾ ਐਫ ਆਈ ਦਰਜ ਤੋਂ ਬਾਹਰ ਨਾਂ ਰੱਖਿਆ ਗਿਆ ਧਾਲੀਵਾਲ ਸਾਹਿਬ ਦਰਸ਼ਨ ਸਿੰਘ ਦਾ, ਵੀ ਉਹ ਦਰਜ ਕੀਤਾ ਜਾਵੇ ਐਫ ਆਈ ਦਰਜ ਦੇ ਵਿੱਚ, ਇਹਨਾਂ ਨੂੰ ਵੀ ਬਰਾਬਰ ਦਾ ਮੁਆਵਜ਼ਾ ਜਿਹੜਾ ਮਿਲ ਜਾਵੇ, ਦਿੱਤਾ ਜਾਵੇ। ਕਿਉਂ ਜੇ ਸਰਕਾਰ ਨਹੀਂ ਕਰਦੀ, ਅਸੀਂ ਇਹ ਤੋਂ ਵੀ ਵੱਡੇ ਇਕੱਠ ਕਰਕੇ ਸਰਕਾਰ ਨੂੰ ਚੈਲੰਜ ਕਰਾਂਗੇ, ਇਹ ਤੋਂ ਵੱਡਾ ਕੋਈ ਧਰਨਾ ਦੇਵਾਂਗੇ ਵੀ ਇਹਨਾਂ ਦਾ ਜਿਹੜਾ ਮਸਲਾ ਹੱਲ ਹੋ ਜੇ, ਜਿਹੜੀਆਂ ਮੰਗਾਂ ਵਾ ਇਹਨਾਂ ਨੂੰ ਦਿੱਤੀਆਂ ਜਾਣ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।
ਆ ਸਰ, ਜਥੇਬੰਦੀਆਂ ਲਗਾਤਾਰ ਇੱਥੇ ਧਰਨਾ ਦੇ ਕੇ ਬੈਠੀਆਂ ਨੇ, ਜੋ ਪੱਕਾ ਮੋਰਚਾ ਲਾਇਆ ਵਾ। ਅੱਜ ਵੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਆ, ਅੱਜ ਦਾ ਮੁੱਦਾ ਕੀ ਸੀਗਾ ਜੀ?
ਅੱਜ ਦਾ ਦੇਖੋ ਜੀ, ਅਸੀਂ ਇੱਥੇ ਸਵਾ ਦੋ ਸਾਲ ਹੋ ਗਏ ਸਾਨੂੰ ਥਾਣਾ ਸਿਟੀ ਦੇ ਮੂਹਰੇ ਬੈਠਿਆਂ, ਤੇ ਉਦੋਂ ਇੱਕ ਸਾਲ ਪਹਿਲਾਂ ਲਗਾਤਾਰ ਅਸੀਂ ਸੰਘਰਸ਼ ਕਰਦੇ ਰਹੇ ਹਾਂ। ਤੇ ਮਾਮਲਾ ਜਿਹੜਾ ਇਹ ਹੈਗਾ ਦੋ ਪਰਿਵਾਰਾਂ ਤੇ ਅਤਿਆਚਾਰ।
ਇਹਦੇ 'ਚ ਇੱਕ ਪਰਿਵਾਰ ਹੈਗਾ ਕੁਲਵੰਤ ਕੌਰ ਦਾ ਤੇ ਉਹਦੀ ਮਾਤਾ ਸੁਰਿੰਦਰ ਕੌਰ ਤੇ ਇਕਬਾਲ ਸਿੰਘ ਦਾ। ਦੂਜਾ ਪਰਿਵਾਰ ਹੈਗਾ ਸਾਡੇ ਦਰਸ਼ਨ ਸਿੰਘ ਦੀ ਧਾਲੀਵਾਲ ਆ, ਮਨਪ੍ਰੀਤ ਕੌਰ ਆ ਤੇ ਇਹਨਾਂ ਦੇ ਬੱਚੇ ਹੈਗਾ। ਹੁਣ ਹੋਇਆ ਕੀ ਆ, ਜਿਹੜੀ ਐਫ I R ਹੋਈ ਆ ਉਹ ਕੁਲਵੰਤ ਕੌਰ ਦੀ ਮੌਤ ਤੋਂ ਬਾਅਦ ਹੋਈ, ਜਿਹਦੇ ਤਹਿਤ ਇਹਨਾਂ ਨੇ ਇਕੱਲਾ ਹੀ ਉਹਨੂੰ ਪੀੜਤ ਮੰਨਿਆ ਤੇ ਬਾਕੀ ਜਿਹੜੇ ਛੇ ਸੱਤ ਜੀ ਆ ਉਹ ਜਿਹੜੀਆਂ ਬਾਕੀ ਸਰਕਾਰੀ ਸਹੂਲਤਾਂ ਇਹਨਾਂ ਨੂੰ ਆਰਥਿਕ ਮਦਦ ਮਿਲਣੀ ਆ ਉਹ ਤੋਂ ਵਾਂਝੇ ਕਰਤੇ ਆ।
ਹਾਂਜੀ।
ਅਸੀਂ ਹੁਣ ਇਹ ਮੰਗ ਕਰਦੇ ਆ ਕਿ ਐਫ I R ਸਹੀ ਕਰਕੇ ਲਿਖੀ ਜਾਵੇ, ਇਹਦਾ ਪੀੜਤ ਪਰਿਵਾਰ ਇੱਕ ਜਮਾਂ ਹੀ ਨਿਆਂ ਤੋਂ ਵਾਂਝਾ, ਇਹਦਾ ਨਾਮ ਵਿੱਚ ਦਰਜ ਕੀਤਾ ਜਾਵੇ। ਮਾਤਾ ਸੁਰਿੰਦਰ ਕੌਰ ਨੂੰ ਪੀੜਤ ਮੰਨਿਆ ਜਾਵੇ, ਇਕਬਾਲ ਸਿੰਘ ਨੂੰ ਪੀੜਤ ਮੰਨਿਆ ਜਾਵੇ, ਧਾਲੀਵਾਲ ਸਾਹਿਬ ਨੂੰ ਪੀੜਤ ਮੰਨਿਆ ਜਾਵੇ ਤੇ ਮਨਪ੍ਰੀਤ ਕੌਰ ਨੂੰ।
ਇਹ ਕੁਲ- ਕੁਲਵੰਤ ਕੌਰ ਦੇ ਕੀ ਲੱਗਦੇ ਨੇ ਜਿਹੜੇ ਪਰਿਵਾਰ ਨੇ?
ਇਹ ਸਕੇ ਹੀ ਆ ਜੀ ਇੱਕ ਪਰਿਵਾਰ ਤੋਂ, ਚਾਚੇ ਤਾਇਆ ਦੇ।
ਅੱਛਾ ਜੀ।
ਤੇ ਭਰਜਾਈ ਲੱਗਦੀ ਆ ਮਨਪ੍ਰੀਤ ਇਕਬਾਲ ਕੌਰ ਦੀ। ਜਿਹੜੇ ਪਰਚੇ ਦਰਜ ਹੋਏ ਸੀ ਇਹ ਵੀ ਪਹਿਲਾਂ ਜੇਲ੍ਹ ਜਾ ਕੇ ਇਹਨਾਂ ਦੇ ਝੂਠਾ ਪਰਚਾ ਕਰਤਾ ਸੀ ਵੀ ਐਸਐਚਓ ਨੇ ਸਾਨੂੰ ਰਿਸ਼ਵਤ ਦੇਣ ਆਇਆ, ਕਿਉਂਕਿ ਉਹਨਾਂ ਨੂੰ ਪਰਿਵਾਰ ਨੂੰ ਇਹੋ ਜਿਹੇ ਕੇਸਾਂ 'ਚ ਪਹੁੰਚਾਇਆ ਕਿ ਇਹਨਾਂ ਨੂੰ ਪਤਾ ਹੀ ਲੱਗਿਆ ਪੰਜ ਛੇ ਸਾਲ ਅਸੀਂ ਰਹਿਣਾ ਕਿੱਥੇ ਆ, ਜਾਣਾ ਕਿੱਥੇ ਆ, ਖਾਣਾ ਕਿੱਥੇ ਆ, ਪੀਣਾ ਕੀ ਆ। ਇਹਨਾਂ ਨੂੰ ਕੋਈ ਘਰੇ ਨਹੀਂ ਸੀ ਵਾੜਦਾ। ਇੰਨੇ ਸਮਾਜਿਕ ਤੌਰ ਤੇ ਉਹਨਾਂ ਨੇ ਬੇਪਰਦ ਕਰਤੇ ਲੋਕ ਕਿ ਹੀਣ ਭਾਵਨਾ ਦੇ ਨਾਲ ਹੀ ਇਹ ਮਰ ਜਾਣ। ਪਰ ਇਹ ਪਰਿਵਾਰ ਨੂੰ ਅਸੀਂ ਸਲੂਟ ਕਰਦੇ ਹਾਂ ਵੀ ਜਿਨ੍ਹਾਂ ਨੇ ਆਪਦੀ ਲੜਾਈ ਜਾਰੀ ਰੱਖੀ ਆ ਤੇ ਅੱਜ ਤੱਕ ਲੜਦੇ ਆ ਰਹੇ ਆ। ਹੁਣ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ ਸਾਡੀ, ਜਿਹਦੇ ਤਹਿਤ ਪਟਵਾਰੀ ਤੋਂ ਲੈ ਕੇ ਏਡੀਸੀ ਤੱਕ ਇੱਕ ਰਿਪੋਰਟ ਤਿਆਰ ਕੀਤੀ ਜਿਹੜੀ ਮੇਰੇ ਹੱਥ 'ਚ ਆ। ਇਹ ਰਿਪੋਰਟ ਕੀ ਹੈ? ਉਹਨਾਂ ਨੇ ਕਿਹਾ ਵੀ ਆ ਸਤਾਰਾਂ ਅਠਾਰਾਂ ਸਾਲਾਂ ਦੇ ਵਿੱਚ ਇਹ ਪਰਿਵਾਰ ਦਾ ਛੇ ਕਰੋੜ ਰੁਪਏ ਦਾ ਜਿਹੜਾ ਨੁਕਸਾਨ ਆ ਉਹ ਹੋ ਚੁੱਕਿਆ ਤੇ ਸਰਕਾਰ ਨੂੰ ਉਹਨਾਂ ਰਿਪੋਰਟ ਭੇਜੀ ਹੈ ਕਿ ਇਹਨਾਂ ਦੀ ਨੁਕਸਾਨ ਦੀ ਭਰਪਾਈ ਕਰੋ। ਅੱਜ ਜਥੇਬੰਦੀਆਂ ਵੱਲੋਂ ਅਸੀਂ ਮੰਗ ਕਰਦੇ ਆ ਕਿ ਜਿੰਨਾ ਇਹਨਾਂ ਦਾ ਨੁਕਸਾਨ ਹੋਇਆ, ਰਿਪੋਰਟ ਬਣੀ ਆ, ਸਿਵਲ ਪ੍ਰਸ਼ਾਸਨ ਕੁਛ ਹੋਰ ਕਹਿੰਦਾ, ਇੱਥੋਂ ਦਾ ਪੁਲਿਸ ਪ੍ਰਸ਼ਾਸਨ ਇਹ ਗੱਲ ਕਹਿੰਦਾ ਇੱਥੇ ਕੋਈ ਵਾਪਰਿਆ ਹੀ ਨਹੀਂ। ਉਹਨਾਂ ਨੇ ਸੈੱਟ ਬਣਾ ਕੇ ਸਾਡੇ ਪਰਚੇ ਨੂੰ ਖਤਮ ਕਰਤਾ ਜਿਹੜਾ ਅਸੀਂ ਦੁਬਾਰੇ ਖੁਲਾਇਆ। ਹੁਣ ਸਾਨੂੰ ਆਸ ਆ ਵੀ ਆਉਣ ਵਾਲੇ ਸਮੇਂ 'ਚ ਅਸੀਂ ਇਨਸਾਫ ਲੈ ਕੇ ਰਹਾਂਗੇ ਤੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ।
ਪੁਲਿਸ ਪ੍ਰਸ਼ਾਸਨ ਇਹ ਗੱਲ ਕਿਉਂ ਬੋਲ ਰਿਹਾ ਵੀ ਇੱਥੇ ਕੁਝ ਨਹੀਂ ਹੋਇਆ, ਤੁਹਾਨੂੰ ਕੀ ਲੱਗਦਾ ਜੀ?
ਉਹ ਆਏ ਆ ਜੀ ਇਹਦੇ ਤੇ ਥੱਲੇ ਤੋਂ ਲੈ ਕੇ ਉੱਪਰ ਤੱਕ ਐਸਐਸਪੀ ਪੱਧਰ ਤੱਕ ਜਿਹੜੇ ਅਧਿਕਾਰੀ ਆ ਉਹ ਇਹ ਕਾਂਡ ਦੇ ਵਿੱਚ ਜ਼ਿੰਮੇਵਾਰ ਆ। ਉਹਨਾਂ ਦੀ ਵਾਰੀ ਆਉਣੀ ਆ, ਕੋਈ ਕਿਤੇ ਆ ਕੋਈ ਕਿਤੇ ਆ, ਵੱਡੇ ਅਹੁਦਿਆਂ ਤੇ ਬੈਠੇ ਆ, ਉਹ ਇਹਨੂੰ ਪ੍ਰਭਾਵਿਤ ਕਰ ਰਹੇ ਆ। ਜਦੋਂ ਡੀਜੀਪੀ ਨੂੰ ਸਿੱਧਾ ਫੋਨ ਮਾਰਦੇ ਆ ਉਹ ਪ੍ਰਭਾਵਿਤ ਹੁੰਦਾ, ਇਸ ਲਈ ਇਹ ਲੰਮਾ ਹੋ ਰਿਹਾ।
ਤੁਹਾਨੂੰ ਲੱਗਦਾ ਵੀ ਹੁਣ ਵੀ ਇਨਸਾਫ ਦੇ ਨੇੜੇ ਆ ਜਾਂ ਪੂਰਾ ਵੀ ਇਨਸਾਫ ਮਿਲ ਮਿਲ ਜੂਗਾ?
ਸਾਨੂੰ ਇਨਸਾਫ ਨੇੜੇ ਕਿਉਂ ਲੱਗਦਾ ਜੀ? ਜਦੋਂ ਕੁਲਵੰਤ ਕੌਰ ਨੂੰ ਉਹਨਾਂ ਨੇ ਪੀੜਤ ਮੰਨ ਲਿਆ, ਸਾਨੂੰ ਸਾਢੇ ਚਾਰ ਲੱਖ ਦਾ ਚੈੱਕ ਮਿਲ ਗਿਆ। ਇਕਬਾਲ ਸਿੰਘ ਤੇ ਮਾਤਾ ਸੁਰਿੰਦਰ ਕੌਰ ਨੂੰ ਪੀੜਤ ਮੰਨ ਲਿਆ, ਸਾਨੂੰ ਸਾਢੇ ਇੱਕੀ ਇੱਕੀ ਹਜ਼ਾਰ ਦੇ ਦੋ ਚੈੱਕ ਮਿਲ ਗਏ। ਅੱਜ ਤੋਂ ਛੇ ਮਹੀਨੇ ਪਹਿਲਾਂ ਇਹ ਪ੍ਰੋਸੀਜਰ ਸ਼ੁਰੂ ਹੋ ਗਿਆ। ਹੁਣ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਵੱਡਾ ਨੁਕਸਾਨ ਆ ਇਹਦੀ ਭਰਪਾਈ ਵੀ ਸਰਕਾਰ ਨੂੰ ਕਰਨੀ ਪਊਗੀ।
ਚਲੋ ਇਹ ਨੁਕਸਾਨ ਤਾਂ ਪੂਰਤੀ ਹੋ ਰਹੀ ਹੈ, ਪਰ ਜੋ ਸਜ਼ਾਵਾਂ ਨੇ ਉਹਨਾਂ ਨੂੰ ਕਿਵੇਂ ਦੇਖਦੇ ਜਿਨ੍ਹਾਂ ਨੇ ਜੋ ਟੌਰਚਰ ਕੀਤਾ ਜਾਂ ਕੁਝ ਵੀ ਕੀਤਾ?
ਸਾਡੀ ਦੇਖੋ ਜੀ। ਸਾਡੀ ਮੁੱਖ ਮੰਗ ਸੀ ਪ੍ਰਸ਼ਾਸਨ ਤੋਂ ਸੈੱਟ ਕੋਈ ਸਾਡੀ, ਮੈਂ ਪਹਿਲਾਂ ਬੋਲ ਕੇ ਗਿਆ, ਸਾਡੀ ਮੰਗ ਨਹੀਂ। ਸਾਡੀ ਮੰਗ ਸੀ ਵੀ ਗੁਰਿੰਦਰ ਬੱਲ ਤੇ ਉਹਦੇ ਸਾਥੀਆਂ ਨੂੰ ਫੜ ਕੇ ਸੀਖਾਂ ਪਿੱਛੇ ਬੰਦ ਕਰੋ ਤੇ ਸਾਡਾ ਚਲਾਨ ਦਿਓ।
ਹੂੰ
ਕਚਹਿਰੀਆਂ ਚ ਨੂੰ ਕੀ ਹੁੰਦਾ ਕੀ ਨਹੀਂ ਹੁੰਦਾ, ਇਹ ਬਾਅਦ ਦੀ ਗੱਲ ਆ। ਸਾਡੇ ਨੂੰ ਉਹ ਬਰੀ ਹੋ ਜਾਏ, ਸਾਡੇ ਨੂੰ ਸਜ਼ਾ ਹੋ ਜਾਏ। ਇਸ ਲਈ ਸਾਡੇ ਕੇਸ ਨੂੰ ਮੂਹਰੇ ਤੁਰਨ ਹੀ ਨਹੀਂ ਦੇ ਰਹੇ। ਅਸੀਂ ਤਾਂ ਤੁਰੰਤ ਕਹਿੰਦੇ ਉਹਨਾਂ ਦੀ ਗ੍ਰਿਫਤਾਰੀ ਪਾਓ, ਸਾਡਾ ਚਲਾਨ ਦਿਓ।
ਹੂੰ। ਤੇ ਹੁਣ ਤੁਹਾਡੀ ਕੀ ਮੰਗ ਹੈ ਜ਼ਿਲ੍ਹਾ?
ਸਾਡੀ ਆ ਮੰਗ ਆ ਵੀ ਇੱਕ ਤਾਂ ਜਿਹੜਾ ਹੈਗਾ ਪੀੜਤ ਪਰਿਵਾਰਾਂ ਦਾ ਨੁਕਸਾਨ ਜਿਹੜਾ ਹੋਇਆ ਇਹਦੀ ਭਰਪਾਈ ਹੋਵੇ, ਇਹਨਾਂ ਸਮਾਜ ਦੇ ਵਿੱਚੋਂ ਜੋ ਰਤਬਾ ਉਹਦੀ ਬਹਾਲੀ ਹੋਵੇ, ਤੇ ਨੰਬਰ ਦੋ ਤੇ ਜਿਹੜਾ ਉਹ ਗ੍ਰਿਫਤਾਰ ਕਰਨ ਵਾਲੇ ਰਹਿੰਦੇ ਆ ਗੁਰਿੰਦਰ ਬੱਲ ਤੇ ਉਹਦੇ ਸਾਥੀ ਨੂੰ ਤੁਰੰਤ ਸੀਖਾਂ ਪਿੱਛੇ ਬੰਦ ਕੀਤਾ ਜਾਵੇ ਤੇ ਚਲਾਨ।
ਅਗਰ ਜੇ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਧਰਨਾ ਜਾਰੀ ਰਹੇਗਾ?
ਇਹ ਜਾਰੀ ਹੈ ਜੀ।
ਮੰਨ ਲਓ ਮੁਆਵਜ਼ਾ ਵੀ ਦਿੱਤਾ ਜਾਂਦਾ ਇਹਨਾਂ ਦਾ, ਜੋ ਭਰਪਾਈ ਵੀ ਹੋ ਜਾਂਦੀ ਹੈ।
ਫਿਰ ਵੀ ਜਾਰੀ ਰਹੂਗਾ। ਸਾਡੀ ਮੁੱਖ ਮੰਗ ਹਾਈ ਪਹਿਲਾਂ ਤਾਂ ਇੱਕ ਨੰਬਰ ਤੇ ਗੁਰਿੰਦਰ ਬੱਲ ਤੇ ਉਹਦੇ ਸਾਥੀਆਂ ਦੀ ਗ੍ਰਿਫਤਾਰੀ।
ਜੀ।